ਕਿ ਤੁਸੀਂ ਵੀ ਫੋਨ ਨੂੰ ਚਾਰਜ ਤੇ ਲਗਾ ਕੇ ਫੋਨ ਦੇ ਵਿੱਚ ਗੇਮਾਂ ਖੇਡਦੇ ਰਹਿੰਦੇ ਹੋ, ਰੀਲਾਂ ਦੇਖਦੇ ਰਹਿੰਦੇ ਹੋ, ਫੋਨ ਦਾ ਇਸਤੇਮਾਲ ਕਰਦੇ ਰਹਿੰਦੇ ਹੋ, ਤਾਂ ਸਾਵਧਾਨ ਹੋ ਜਾਓ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹੱਥਾਂ ਦੇ ਵਿੱਚ ਹੀ ਫੋਨ ਜਿਹੜਾ ਫਟ ਜਾਂਦਾ ਹੈ, ਫੋਨ ਨੂੰ ਅੱਗ ਲੱਗ ਜਾਂਦੀ ਹੈ। ਗਰਮੀ ਦਾ ਮੌਸਮ ਚੱਲ ਰਿਹਾ ਤੇ ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਸਾਡੇ ਘਰਾਂ ਦੇ ਵਿੱਚ ਹੋ ਰਹੀਆਂ ਨੇ, ਜਦੋਂ ਕਿਤੇ ਫਰਿੱਜ ਦਾ ਕੰਪਰੈਸ਼ਰ ਫਟ ਜਾਂਦਾ ਹੈ, ਕਦੇ ਗੈਸ ਸਿਲੰਡਰ ਫਟ ਜਾਂਦਾ ਹੈ, ਕਦੇ ਏਸੀ ਫਟ ਜਾਂਦਾ ਹੈ ਤੇ ਕਦੇ ਮੋਬਾਈਲ ਫੋਨ ਫਟ ਜਾਂਦਾ ਹੈ। ਇਹਨਾਂ ਗਰਮੀ ਦੇ ਦਿਨਾਂ ਦੇ ਵਿੱਚ ਇਹ ਚੀਜ਼ ਤੁਹਾਨੂੰ ਦੇਖਣੀ ਤੇ ਵਰਤਣੀ ਸਾਵਧਾਨ ਹੋਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਦੇਖ ਲਓ ਕਿ ਕਿਵੇਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਇੱਕ ਵਾਰ ਫਿਰ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਦੋਂ ਫੋਨ ਤੇ ਗੇਮਾਂ ਖੇਡਦੇ ਖੇਡਦੇ ਫੋਨ ਨੂੰ ਅੱਗ ਲੱਗ ਜਾਂਦੀ ਹੈ ਤੇ ਫੋਨ ਨੂੰ ਅੱਗ ਲੱਗੀ ਨੂੰ ਬੁਝਾਉਣ ਦੀ ਘਰਦਿਆਂ ਦੁਆਰਾ ਕੋਸ਼ਿਸ਼ ਕੀਤੀ ਜਾਂਦੀ ਹੈ। ਕਈ ਵਾਰ ਅਸੀਂ ਫੋਨ ਨੂੰ ਚਾਰਜ ਕਰਦੇ ਵੇਲੇ ਵੀ ਇਸਤੇਮਾਲ ਕਰਦੇ ਹਾਂ ਜਾਂ ਫੋਨ ਨੂੰ ਕਈ ਵੇਲੇ ਅਸੀਂ ਜ਼ਿਆਦਾ ਚਾਰਜ ਕਰ ਲੈਂਦੇ ਹਾਂ, ਓਵਰ ਹੀਟ ਫੋਨ ਹੋ ਜਾਂਦਾ ਹੈ, ਫਿਰ ਵੀ ਫੋਨ ਨੂੰ ਨਹੀਂ ਛੱਡਦੇ। ਕਈ ਵਾਰ ਅਸੀਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇਸਤੇਮਾਲ ਕਰਦੇ ਹਾਂ, ਜਿਵੇਂ ਫੋਨ ਤੇ ਆਪਾਂ ਕਵਰ ਲਗਾ ਲੈਂਦੇ ਹਾਂ, ਵਿੱਚ ਪੈਸੇ ਰੱਖ ਲੈਂਦੇ ਹਾਂ, ਤਾਂ ਇਹਨਾਂ ਚੀਜ਼ਾਂ ਦੇ ਨਾਲ ਵੀ ਫੋਨ ਜਿਹੜਾ ਵਾ ਉਹ ਫਟ ਸਕਦਾ ਹੈ। ਚਾਰਜਿੰਗ ਵੇਲੇ ਕਦੇ ਵੀ ਇਸ ਤਰੀਕੇ ਦੇ ਨਾਲ ਇਸਤੇਮਾਲ ਨਾ ਕਰੋ, ਕਦੇ ਵੀ ਸੌ ਪਰਸੈਂਟ ਜਾਂ ਸੌ ਪਰਸੈਂਟ ਤੋਂ ਜ਼ਿਆਦਾ ਚਾਰਜ ਨਾ ਕਰੋ, ਫੋਨ ਨੂੰ ਸਮੇਂ ਸਿਰ ਲਾਹ ਲਓ। ਇਸ ਤਰੀਕੇ ਦੀਆਂ ਘਟਨਾਵਾਂ ਤੋਂ ਤੁਹਾਡਾ ਬਚਾਅ ਹੋ ਸਕਦਾ ਹੈ। ਫਿਲਹਾਲ ਇਹ ਵੀਡੀਓ ਅੱਗੇ ਤੱਕ ਸ਼ੇਅਰ ਕਰੋ, ਬੱਚਿਆਂ ਦਾ ਨੁਕਸਾਨ ਨਾ ਹੋਵੇ, ਲੋਕ ਜਿਹੜੇ ਨੇ ਸੰਭਲ ਜਾਣ।
ਜੀ, ਮੇਰੇ ਨਾਲ ਹੋਈ ਸੀ। ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ, ਮੈਂ ਭਵਾਨੀਗੜ੍ਹ ਦਾ ਰਹਿਣ ਵਾਲਾ ਜੀ।
ਜੀ।
ਮੇਰਾ ਫੋਨ ਜੋ ਜੀ ਇਹ ਬਲਾਸਟ ਹੋਇਆ ਜੀ, ਇਹ ਚਾਰਜਿੰਗ ਲਾਇਆ ਸੀ, ਮੈਂ ਗੇਮ ਖੇਡ ਰਿਹਾ ਸੀ ਫੋਨ ਨੂੰ ਚਾਰਜ ਲਾ ਕੇ ਜੀ।
ਠੀਕ ਹੈ। ਕਿਹੜੀ ਗੇਮ ਖੇਡ ਰਹੇ ਸੀ?
ਠੀਕ ਹੈ ਨਾ? ਪਬਜੀ ਖੇਡ ਰਿਹਾ ਸੀ ਮੈਂ ਜੀ।
ਜੀ।
ਤੇ ਪਬਜੀ ਗੇਮ ਖੇਡਦਾ ਹੈ, ਅਚਾਨਕ ਹੀ ਮੇਰੇ ਫੋਨ ਦੇ ਵਿੱਚੋਂ ਚਿੰਗਾਰੇ ਨਿਕਲਣ ਲੱਗ ਗਏ ਜੀ। ਮੈਂ ਫੋਨ ਨੂੰ ਆਪਣੇ ਫੋਨ ਨੂੰ ਮੈਂ ਉੱਪਰ ਲੈ ਗਿਆ, ਚੁਬਾਰੇ ਜਾ ਕੇ ਮੈਂ ਸਿੱਟਤਾ, ਜਦ ਸਿੱਟਿਆ ਜਦ ਮੈਨੇ ਫੋਨ ਦੇ ਵਿੱਚ ਬਲਾਸਟ ਹੋ ਗਿਆ ਜੀ। ਮੈਂ ਮੇਰੇ ਬ੍ਰਦਰ ਨੂੰ ਮੈंने ਬੁਲਾਇਆ, ਮੈंने ਕਿ ਮੈਨੂੰ ਪਾਣੀ ਲੈ ਕੇ ਜਲਦੀ, ਫੋਨ ਬਲਾਸਟ ਹੋ ਗਿਆ। ਤਾਂ ਮੇਰੇ ਬ੍ਰਦਰ ਨੇ ਜਦੋਂ ਹੀ ਪਾਣੀ ਲੈ ਕੇ ਆਇਆ, ਮੈਂ ਅੱਗ ਬੁਝਾਈ ਤਾਂ ਉਹ ਦੇਖਿਆ ਜੀ ਮੈंने ਫੋਨ 'ਚ ਬਲਾਸਟ ਹੋ ਚੁੱਕਾ ਸੀ।
ਹੂੰ ਇਹ ਘਟਨਾ ਕਦੋਂ ਦੀ ਹੈ?
ਇਹ ਘਟਨਾ ਪਰਸੋਂ ਦੀ ਹੈ ਜੀ, ਮੈਂ ਪਰਸੋਂ ਮੈਂ ਵੀਡੀਓ ਬਣਾ ਕੇ ਮੈंने ਪਾਈ ਸੀ ਜੀ।
ਹੂੰ।
ਤੇ ਜੀ, ਹਾਂਜੀ, ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਜੀ, ਫੋਨ ਚਾਰਜ ਤੇ ਲਾ ਕੇ ਫੋਨ ਨਾ ਚਲਾਉਣ ਜੀ।
ਜੀ।
ਠੀਕ ਹੈ, ਨਾ ਗੇਮ ਖੇਡੀ ਜਾਵੇ ਜੀ। ਮੈਂ ਆਪਣੇ ਯਾਰ ਦੋਸਤ ਵੱਡਾ ਹਾਦਸਾ ਹੋ ਸਕਦਾ ਸੀ।
ਵੱਡਾ ਹਾਦਸਾ ਹੋ ਸਕਦਾ ਸੀ ਜੇਕਰ ਸਮੇਂ ਸਿਰ ਨਾ ਤੁਸੀਂ ਛੱਤ ਵੱਲ ਨੂੰ ਭੱਜਦੇ?
ਹਾਂਜੀ, ਵੱਡਾ ਹਾਦਸਾ ਹੋ ਸਕਦਾ ਸੀ, ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਘਰ ਦੇ ਵਿੱਚ ਹੁੰਦਾ ਹੀ ਸਮਾਨ ਉਹ ਨੁਕਸਾਨ ਵੀ ਹੋ ਸਕਦਾ ਸੀ।
ਠੀਕ।
ਬਹੁਤ ਬਹੁਤ ਚਲੋ ਬਚ ਗਿਆ ਜੀ ਮੈਂ ਤਾਂ। ਮੈਨੂੰ ਹੁਣ ਵੀ ਮੇਰੇ ਮਨ 'ਚ ਡਰ ਬੈਠਾ ਜੀ, ਮੈਂ ਬ- ਬ- ਬਚਾ ਲਿਆ ਮੈਂ ਆਪਣੇ ਆਪ ਨੂੰ ਬਸ ਜੀ।
ਜੀ ਠੀਕ।
ਹਾਂ ਜੀ।